ਲੋਕੀ ਜਵਾਬ ਮੰਗਦੇ ਨੇ, ਹਾਂਜੀ ਸਵਾਮੀਨਾਥਨ ਰਿਪੋਰਟ ਦੇ ਆਧਾਰ ਤੇ ਐਮਐਸਪੀ ਦੇਣੀ ਸੀ ਤੁਸੀਂ ਤੇ ਸਾਢੇ ਸੱਤ ਸੌ ਤੋਂ ਵੱਧ ਕਿਸਾਨ ਮਰਵਾ ਤੇ ਕਾਲੇ ਖੇਤੀ ਕਾਨੂੰਨ ਲਿਆ ਕੇ। ਉਸ ਤੋਂ ਬਾਅਦ ਫਿਰ ਤੁਸੀਂ ਕਿਸੇ ਨਾ ਕਿਸੇ ਚੋਰ ਰਸਤੇ ਨਾਲ ਹਰ ਦਿਨ ਕਿਸਾਨਾਂ ਨੂੰ ਜਾਂ Punjab ਨੂੰ ਨੁਕਸਾਨ ਕਰਨ ਦਾ ਕੋਈ ਨਾ ਕੋਈ ਕਾਨੂੰਨ ਲੈ ਕੇ ਆਉਂਦੇ ਹੋ ਤੇ ਲੋਕ ਇਸ ਚੀਜ਼ ਦਾ ਜਵਾਬ ਮੰਗਦੇ ਨੇ ਜਿਹਦਾ BJP ਦੇ ਉਮੀਦਵਾਰਾਂ ਕੋਲ ਜਵਾਬ ਹੈ ਨਹੀਂ। ਭਗਵੰਤ ਮਾਨ ਸਾਹਿਬ ਨੇ ਕਿਹਾ ਤੇਰਾਂ ਜ਼ੀਰੋ ਤੋਂ ਆਮ ਆਦਮੀ ਪਾਰਟੀ ਜਿੱਤੇਗੀ, BJP ਦੀ ਜ਼ੀਰੋ ਸੀਟ ਆਏਗੀ। ਉਹ ਕਹਿੰਦੇ ਨੇ ਅਬਕੀ ਬਾਰ ਚਾਰ ਸੌ ਪਾਰ, ਹੁਣ ਅਬਕੀ ਬਾਰ BJP ਤੜੀ ਪਾਰ ਹੈ।
ਆਮ ਆਦਮੀ ਪਾਰਟੀ ਸੁਪਰੀਮੋ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਦੀ ਰਿਹਾਇਸ਼ ਦੇ ਸਾਹਮਣੇ ਖੜੇ ਹੋਏ ਹਾਂ, ਜਿੱਥੇ ਅੱਜ Punjab ਦੇ ਵਿਧਾਇਕ ਤੇ ਲੋਕ ਸਭਾ ਉਮੀਦਵਾਰਾਂ ਦੀ ਮੀਟਿੰਗ ਹੋਈ ਹੈ ਸੁਨੀਤਾ Kejriwal ਦੀ ਅਗਵਾਈ ਦੇ ਵਿੱਚ। ਸਾਡੇ ਨਾਲ ਸੀਨੀਅਰ ਆਗੂ ਜਰਨੈਲ ਸਿੰਘ ਜੀ ਆ, Punjab ਦੇ ਇੰਚਾਰਜ ਵੀ ਆ, ਗੱਲਬਾਤ ਕਰਾਂਗੇ। ਸਰ, ਵਿਧਾਇਕ ਤੇ ਲੋਕ ਸਭਾ ਦੇ ਉਮੀਦਵਾਰ ਅੱਜ ਮੀਟਿੰਗ ਸੱਦੇ ਗਏ, ਕੀ ਮਾਮਲਾ ਸੀ?
ਜੀ ਬਿਲਕੁਲ, ਚੋਣਾਂ ਦਾ ਸਮਾਂ ਹੈਗਾ ਤੇ ਭਾਜਪਾ ਨੇ ਡਰ ਦੇ ਮਾਰੇ, ਦਹਿਸ਼ਤ ਦੇ ਮਾਰੇ Kejriwal ਸਾਹਿਬ ਨੂੰ ਜੇਲ੍ਹ 'ਚ ਪਾਇਆ ਹੋਇਆ। ਤਾਨਾਸ਼ਾਹੀ ਆਪਣੀ ਚਰਮ ਸੀਮਾ ਤੇ ਪਹੁੰਚੀ ਹੋਈ ਹੈ ਤੇ ਮੈਡਮ ਸੁਨੀਤਾ Kejriwal ਜੀ ਸਾਰੇ ਵਰਕਰਾਂ ਦੀ, ਪਾਰਟੀ ਦੇ ਅਹੁਦੇਦਾਰਾਂ ਦੀ ਗੱਲ ਉਹਨਾਂ ਤੱਕ ਪਹੁੰਚਾਉਂਦੇ ਹੈ, ਉਹਨਾਂ ਦਾ ਮੈਸੇਜ ਲੋਕਾਂ ਤੱਕ ਦਿੰਦੇ ਆ। ਉਹਦੇ ਚੱਲਦੇ ਆ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ ਤੇ ਹਰ ਦਿਨ ਹੁੰਦੇ ਨੇ। ਜੋ ਮਾਹੌਲ ਦੇਸ਼ ਦੇ ਅੰਦਰ ਚੱਲ ਰਿਹਾ ਉਹਦੇ ਖਿਲਾਫ ਦੇਸ਼ ਖੜਾ ਹੋ ਚੁੱਕਿਆ ਤੇ ਮੈਨੂੰ ਲੱਗਦਾ ਹੈ ਆਉਣ ਵਾਲੇ ਦਿਨਾਂ 'ਚ BJP ਨੂੰ ਇਸ ਚੀਜ਼ ਦਾ ਸਬਕ ਵੀ ਮਿਲਣ ਜਾ ਰਿਹਾ।
ਕੀ ਮੰਨਦੇ ਹੋ ਜਰਨੈਲ ਸਿੰਘ ਜੀ ਕਿ ਤੁਹਾਡੇ ਤੇ ਦਿੱਲੀ ਦੀ ਜ਼ਿੰਮੇਵਾਰੀ ਜ਼ਿੰਮੇਵਾਰੀ ਹੈ ਤੇ ਵੱਡੀ Punjab ਦੀ ਵੀ ਆ, ਤੇ ਇਸ ਸਮੇਂ ਸੁਪਰੀਮੋ ਆਮ ਆਦਮੀ ਪਾਰਟੀ ਤੋਂ ਜੇਲ੍ਹ 'ਚ ਆ ਤੇ ਪਾਰਟੀ ਨੂੰ ਮੁਸ਼ਕਲ ਆ ਰਹੀ ਹੈ, ਲੋਕ ਸਭਾ ਦੇ ਇਲੈਕਸ਼ਨ ਆ ਜੋਰਾ ਸ਼ੋਰਾ ਤੇ ਚੱਲੇ ਆ?
ਵੇਖੋ, ਪਾਰਟੀ ਦਾ ਸੁਪਰੀਮੋ ਜੇਲ੍ਹ 'ਚ ਹੋਵੇ ਤੇ ਜਾਇਜ਼ ਹੀ ਗੱਲ ਹੈ, ਦਿਲ 'ਚ ਇੱਕ ਪਰੇਸ਼ਾਨੀ ਤੇ ਹੁੰਦੀ ਹੈ, ਪਰ ਜਦੋਂ ਜਦੋਂ ਇਸ ਪਾਰਟੀ ਨੇ ਮੁਸ਼ਕਿਲ ਦੌਰ ਵੇਖਿਆ, ਹਮੇਸ਼ਾ ਪਾਰਟੀ ਵੱਧ ਕੇ ਤੇ ਕਈ ਗੁਣਾ ਉੱਚੀ ਹੋ ਕੇ ਬਾਹਰ ਆਈ ਹੈ ਤੇ ਹੁਣ ਵੀ ਉਹੀ ਹੋਣਾ। ਭਾਵੇਂ BJP ਨੂੰ ਇਹ ਲੱਗਦਾ ਹੋਵੇ ਕਿ ਉਹਨੇ ਇੱਕ ਚੰਗਾ ਕੰਮ ਕੀਤਾ, ਸ਼ਾਇਦ ਡਰ ਜਾਣਗੇ, ਪਰ ਜੇਲ੍ਹ 'ਚ ਜਾਣ ਤੋਂ ਬਾਅਦ ਅਰਵਿੰਦ Kejriwal ਸਾਹਿਬ ਦੇ ਪਾਰਟੀ ਦੇ ਵਰਕਰਾਂ ਦਾ ਜੋਸ਼ ਰੋਸ਼ ਦੇ ਨਾਲ ਹੋਰ ਜ਼ਿਆਦਾ ਵੱਧ ਗਿਆ ਤੇ ਸਿਰਫ ਵਰਕਰਾਂ ਦਾ ਹੀ ਨਹੀਂ, ਦਿੱਲੀ ਦੇ ਆਮ ਲੋਕਾਂ ਦਾ, ਦੇਸ਼ ਦੇ ਆਮ ਲੋਕਾਂ ਦਾ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਇੱਕ ਇਹੋ ਜਿਹਾ ਮੁੱਖ ਮੰਤਰੀ ਜਿਹਨੇ ਇੱਕ ਗਵਰਨੈਂਸ ਦੀ ਮਿਸਾਲ ਕਾਇਮ ਕੀਤੀ, ਜਿਹਨੇ ਉਹ ਸਾਰੇ ਕੰਮ ਕਰਕੇ ਵਿਖਾਏ ਜਿਹੜੇ ਅੱਜ ਤੱਕ ਕਿਸੇ ਸੂਬੇ 'ਚ ਨਹੀਂ ਹੋਏ ਸੀ, ਉਹੋ ਜਿਹੇ ਇਮਾਨਦਾਰ ਮੁੱਖ ਮੰਤਰੀ ਨੂੰ ਜੇ ਜੇਲ੍ਹ 'ਚ ਪਾਇਆ ਤੇ ਇਹ BJP ਦੀ ਸਭ ਤੋਂ ਵੱਡੀ ਗਲਤੀ ਹੈ। ਲੋਕੀ ਇਸ ਰੋਸ਼ ਦਾ ਜਵਾਬ ਆਪਣੀ ਵੋਟ 'ਚ ਦੇਣਗੇ। ਦਿੱਲੀ ਦੀ ਗਲੀ ਗਲੀ 'ਚ ਨਾਅਰੇ ਲੱਗ ਰਹੇ ਨੇ ਕਿ ਜੇਲ੍ਹ ਦਾ ਜਵਾਬ ਅਸੀਂ ਆਪਣੀ ਵੋਟ ਨਾਲ ਦਾਂਗੇ ਤੇ ਮੈਨੂੰ ਲੱਗਦਾ ਕਿ BJP ਨੇ ਆਪਣੀ ਸਭ ਤੋਂ ਵੱਡੀ ਜ਼ਿੰਦਗੀ ਦੀ ਗਲਤੀ Kejriwal ਸਾਹਿਬ ਨੂੰ ਜੇਲ੍ਹ 'ਚ ਪਾ ਕੇ ਕੀਤੀ ਹੈ।
Punjab ਦੀ ਗੱਲ ਕਰੀਏ ਕਿ Punjab 'ਚ BJP, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਵੱਖ-ਵੱਖ ਚੋਣ ਲੜ ਰਹੇ ਆ, ਤੇ ਹਾਲਾਂਕਿ ਆਮ ਆਦਮੀ ਪਾਰਟੀ ਇੰਡੀਆ ਗਠਬੰਧਨ 'ਚ ਵੀ ਹੈ, ਤੇ ਕੀ ਮੰਨਦੇ ਹੋ ਰਿਜ਼ਲਟ ਕਿੱਦਾਂ ਦਾ, ਕੀ ਪੋਜ਼ੀਟਿਵ ਰਿਜ਼ਲਟ?
Punjab 'ਚ ਤੇ BJP ਦੀ ਗੱਲ ਕਰਨਾ ਮੈਨੂੰ ਲੱਗਦਾ ਆਪਣਾ ਟਾਈਮ ਖਰਾਬ ਕਰਨਾ। BJP ਦੇ ਉਮੀਦਵਾਰਾਂ ਦੇ ਜੋ ਹਾਲ Punjab 'ਚ ਹੋ ਰਹੇ ਨੇ ਉਹ ਹਰ ਦਿਨ ਮੀਡੀਆ ਤੇ ਦਿਸਦਾ ਕਿਸ ਤਰੀਕੇ BJP ਦੇ ਉਮੀਦਵਾਰ ਪ੍ਰਚਾਰ ਤੱਕ ਨਹੀਂ ਕਰ ਪਾ ਰਹੇ, ਇਹ ਸਾਫ਼-ਸਾਫ਼ ਦਿਖ ਰਿਹਾ। ਲੋਕੀ ਜਵਾਬ ਮੰਗਦੇ ਨੇ, ਹਾਂਜੀ ਸਵਾਮੀਨਾਥਨ ਰਿਪੋਰਟ ਦੇ ਆਧਾਰ ਤੇ ਐਮਐਸਪੀ ਦੇਣੀ ਸੀ ਤੁਸੀਂ ਤੇ ਸਾਢੇ ਸੱਤ ਸੌ ਤੋਂ ਵੱਧ ਕਿਸਾਨ ਮਰਵਾ ਤੇ ਕਾਲੇ ਖੇਤੀ ਕਾਨੂੰਨ ਲਿਆ ਕੇ। ਉਸ ਤੋਂ ਬਾਅਦ ਫਿਰ ਤੁਸੀਂ ਕਿਸੇ ਨਾ ਕਿਸੇ ਚੋਰ ਰਸਤੇ ਨਾਲ ਹਰ ਦਿਨ ਕਿਸਾਨਾਂ ਨੂੰ ਜਾਂ Punjab ਨੂੰ ਨੁਕਸਾਨ ਕਰਨ ਦਾ ਕੋਈ ਨਾ ਕੋਈ ਕਾਨੂੰਨ ਲੈ ਕੇ ਆਉਂਦੇ ਹੋ, ਤੇ ਲੋਕ ਇਸ ਚੀਜ਼ ਦਾ ਜਵਾਬ ਮੰਗਦੇ ਨੇ ਜਿਹਦਾ BJP ਦੇ ਉਮੀਦਵਾਰਾਂ ਕੋਲ ਜਵਾਬ ਹੈ ਨਹੀਂ। ਪਿੰਡਾਂ 'ਚ ਉਹਨਾਂ ਦੀ ਐਂਟਰੀ ਬੰਦ ਕਰ ਦਿੱਤੀ ਗਈ ਹੈ ਤੇ Punjab 'ਚ ਜੋ ਭਗਵੰਤ ਮਾਨ ਸਾਹਿਬ ਨੇ ਕਿਹਾ ਤੇਰਾਂ ਜ਼ੀਰੋ ਤੋਂ ਆਮ ਆਦਮੀ ਪਾਰਟੀ ਜਿੱਤੇਗੀ, BJP ਦੀ ਜ਼ੀਰੋ ਸੀਟ ਆਏਗੀ। ਤੇ ਇਸ ਤੋਂ ਬਾਅਦ ਪੂਰੇ ਇੰਡੀਆ ਵਿੱਚ BJP ਦੇ ਜੋ ਹਾਲਾਤ ਹੋਣ ਜਾ ਰਹੇ ਨੇ, ਉਹ ਕਹਿੰਦੇ ਨੇ ਅਬ ਕੀ ਬਾਰ ਚਾਰ ਸੌ ਪਾਰ, ਹੁਣ ਅਬ ਕੀ ਬਾਰ BJP ਤੜੀ ਪਾਰ ਹੈ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸਨ Punjab ਇੰਚਾਰਜ ਜਰਨੈਲ ਸਿੰਘ, ਜੋ ਦਿੱਲੀ ਦੇ ਵਿਧਾਇਕ ਵੀ ਹਨ, Punjab ਦੇ ਇੰਚਾਰਜ ਵੀ ਹਨ, ਮੀਟਿੰਗ 'ਚ ਮੌਜੂਦ ਰਹੇ। ਉਹਨਾਂ ਨੇ ਦੱਸਿਆ ਕਿ ਮੀਟਿੰਗ 'ਚ ਕੀ ਕੁਝ ਰਿਹਾ ਤੇ ਮਿਲਣੀ ਗਿਲਣੀ ਕਹਿੰਦੇ ਕਿ ਲੱਗੀ ਰਹਿੰਦੀ ਆ। ਜਦੋਂ ਆਮ ਆਦਮੀ ਪਾਰਟੀ ਸੁਪਰੀਮੋ, ਦਿੱਲੀ ਦੇ ਮੁੱਖ ਮੰਤਰੀ ਜੇਲ੍ਹ 'ਚ ਗਏ ਨੇ, ਉਸ ਤੋਂ ਬਾਅਦ ਮੇਅਰ ਜਾਂ ਵਿਧਾਇਕ ਹੋ ਗਏ, Punjab ਦੇ ਹੋ ਗਏ, ਕੈਬਨਿਟ ਮੰਤਰੀ ਹੋ ਗਏ, ਉਹਨਾਂ ਦੀ ਮੀਟਿੰਗ ਜੋ ਇੱਥੇ ਹੁੰਦੀ ਰਹਿੰਦੀ ਆ ਕਿ ਉਹਨਾਂ ਦਾ ਸੁਨੇਹਾ ਸੁਨੀਤਾ Kejriwal ਤੱਕ ਜਾਂਦਾ, ਸੁਨੀਤਾ Kejriwal ਅੱਗੇ ਅਰਵਿੰਦ Kejriwal ਤੱਕ ਉਹਨਾਂ ਦਾ ਮੈਸੇਜ ਅੱਗੇ ਕਨਵਰਟ ਕਰਦੇ ਨੇ। ਕੈਮਰਾਮੈਨ ਦਵਿੰਦਰ ਸਿੰਘ ਦੇ ਨਾਲ ਮੈਂ ਚਰਨਜੀਤ ਸਿੰਘ, ਲਿਵਿੰਗ ਇੰਡੀਆ, ਦਿੱਲੀ।